ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਨਾਈਟਿੰਗਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸਕੂਲ ਦੀ ਪ੍ਰਿੰਸੀਪਲ ਅਮਰਜੀਤ ਕੌਰ ਨੇ ਦੱਸਿਆ ਕਿ ਬੱਚਿਆਂ ਦੇ ਦੁਆਰਾ ਅੱਜ ਦੇ ਮੌਕੇ ਤੇ ਬਹੁਤ ਹੀ ਖੂਬਸੂਰਤ ਪੇਸ਼ਕਾਰੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਦੇਸ਼ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਕੀਤੇ ਜਾਣ ਵਾਲੇ ਕਲਾ ਨ੍ਰਿਤਾਂ ਦੀ ਪੇਸ਼ਕਾਰੀ ਵੀ ਕੀਤੀ ਗਈ ਅਤੇ ਇਸ ਦੇ ਨਾਲ-ਨਾਲ ਇਲਾਕੇ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਵੀ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ।
ਮਾਣ ਮਹਿਸੂਸ ਹੋਇਆ ਵੀ ਮੇਰੇ ਹਲਕੇ ਆਤਮਨਗਰ ਦਾ school Nightingale senior secondary school ਕਿਸ ਤਰ੍ਹਾਂ ਵੱਡੀਆਂ ਮੱਲਾਂ ਮਾਰ ਰਹੀ ਹੈ, ਚਾਹੇ ਪੜ੍ਹਾਈ ਦਾ ਖੇਤਰ ਹੋਵੇ, ਚਾਹੇ ਖੇਡਾਂ ਦਾ ਖੇਤਰ ਹੋਵੇ, ਚਾਹੇ ਸੱਭਿਆਚਾਰਕ ਦਾ ਹੋਵੇ। ਮੈਂ ਪ੍ਰਬੰਧਕੀ ਕਮੇਟੀ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਬੱਚਿਆਂ ਨੇ ਪ੍ਰਾਪਤੀਆਂ ਕਰਕੇ ਇਨਾਮ ਜਿੱਤੇ ਨੇ। ਜਿਹੜੀਆਂ ਖੇਡਾਂ ਖੇਡਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਬੱਚਿਆਂ ਨੂੰ ਕਿ ਜਿੱਤ ਹਾਰ ਦੀ ਭਾਵਨਾ ਨਾਲ ਨਹੀਂ, ਦੇਸ਼ ਦੀ ਉੱਨਤੀ ਤੇ ਤਰੱਕੀ ਵੀ ਆਪਣਾ ਨਾਮ ਬਣਾਉਣ ਵਾਸਤੇ ਜਿਹੜੀਆਂ ਇਹ ਤੁਸੀਂ ਖੇਡਾਂ ਵਿੱਚ ਭਾਗ ਲੈਣਾ, ਕਿਉਂਕਿ ਖੇਡਾਂ ਇੱਕੋ ਇੱਕ ਅੰਗ ਹੈ ਜਿਹੜਾ ਕਿ ਇਨਸਾਨ ਨੂੰ ਜਿੱਥੇ ਤੰਦਰੁਸਤ ਰੱਖਦਾ, ਉੱਥੇ ਨਾਂ ਉੱਚੇ ਕਰਨ ਦਾ ਵੀ ਇੱਕ ਮੌਕਾ।
ਪੰਜਾਬੀ ਕੇਰਲਾ ਦੇ ਵਿੱਚ ਡਾਂਸ ਕਰਦੇ ਕਰਦੇ ਮਿਕਸ ਇੱਕ ਸੰਦੇਸ਼ ਵੀ ਗਿਆ ਜਿਹੜਾ ਤੁਸੀਂ ਸਟੇਜ ਤੋਂ ਵੀ।
ਇੱਕ ਬਹੁਤ ਵੱਡਾ ਸੰਦੇਸ਼ ਇੱਕ ਕੋਰੀਓਗ੍ਰਾਫਰ ਨੇ ਦਿੱਤਾ ਹੈ ਕਿ ਪੰਜਾਬ ਤੇ ਕੇਰਲਾ ਦੇ ਜਿਹੜੇ ਆਪਣੀ ਆਪਣੀ ਸਟੇਟ ਦੇ ਸੱਭਿਆਚਾਰ ਨੂੰ ਪਰਫਾਰਮ ਕਰਦੇ ਕਰਦੇ ਵਿੱਚ ਮਿਕਸ ਹੋ ਗਏ। ਉਹ ਇੱਕ ਬਹੁਤ ਵੱਡਾ ਮੈਸੇਜ ਵੀ ਭਾਰਤ ਵਿੱਚ ਵੱਖ-ਵੱਖ ਧਰਮ ਨੇ ਪਰ ਦੇਸ਼ ਇੱਕੋ ਹੀ ਹੈ। ਸਾਡਾ ਭਾਰਤ ਇੱਕ, ਧਰਮ ਅਨੇਕ। ਇਸ ਦੀ ਮੈਂ ਬਹੁਤ ਬਹੁਤ ਮੁਬਾਰਕ।
ਤੇ ਸਪੋਰਟਸ ਲਈ ਵੀ ਬੱਚਿਆਂ ਨੂੰ ਅੱਜ ਇਨਾਮ ਵੀ ਦਿੱਤੇ ਆ ਤੇ ਪ੍ਰੇਰਿਤ ਵੀ ਕੀਤਾ ਖੇਡਾਂ ਲਈ।
ਬੱਚਿਆਂ ਨੂੰ ਇਨਾਮ ਵੀ ਦਿੱਤੇ ਆ, ਕਿਉਂਕਿ ਸਾਡੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦਾ ਸੁਪਨਾ ਵੀ ਪੰਜਾਬ ਨੂੰ ਹੱਸਦਾ ਖੇਡਦਾ ਤੇ ਨੱਚਦਾ ਪੰਜਾਬ ਬਣਾਉਣਾ, ਉਹਦੇ ਵਾਸਤੇ ਖੇਡਾਂ ਨੂੰ ਜਿਹੜਾ ਪ੍ਰਫੁੱਲਤ ਕਰਨਾ ਬਹੁਤ ਜ਼ਰੂਰੀ ਹੈ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਨੂੰ, ਸਕੂਲ ਦੇ ਪ੍ਰਬੰਧਕ ਸਾਹਿਬਾਨਾਂ ਨੂੰ ਵੀ ਖੇਡਾਂ ਲਈ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰੋ।
ਐਨੂਅਲ ਫੰਕਸ਼ਨ ਸੀ, ਕਿਸ ਤਰ੍ਹਾਂ ਰਿਹਾ ਹੈਗਾ?
ਸਰ, ਅੱਜ ਨਾਈਟਿੰਗੇਲ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਜਿਹੜਾ annual function, prize distribution function ਕਰਾਇਆ ਗਿਆ, ਇਸ ਦੇ ਚੀਫ ਗੈਸਟ ਸਰਦਾਰ ਕੁਲਵੰਤ ਸਿੰਘ ਸਿੱਧੂ ਰਹੇ ਨੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਰਿਹਾ। ਸਿੱਧੂ ਸਾਹਿਬ ਰਹਿ ਨਹੀਂ ਸਕੇ ਐਪਰੀਸ਼ੀਏਸ਼ਨ ਕਰਨ ਤੋਂ ਕਿ ਇੰਨੀ ਵਧੀਆ ਪਰਫਾਰਮੈਂਸ ਸੀਗੀਆਂ ਔਰ
ਕਿਸ ਤਰ੍ਹਾਂ ਦਾ ਪੇਸ਼ਕਾਰੀ ਕੀਤੀ ਗਈ ਬੱਚਿਆਂ ਵੱਲੋਂ?
ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਆਪਣੇ ਦੇਸ਼ ਦੀ ਦੇਸ਼ ਭਗਤੀ ਲਈ ਤਿਰੰਗਾ Song ਸੀ ਜਿਹੜਾ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ। ਗੁਜਰਾਤੀ ਅਤੇ ਪੰਜਾਬੀ ਡਾਂਸ ਦਾ ਜਿਹੜਾ ਫਿਊਜ਼ਨ ਸੀ, ਉਹਦੇ ਲਈ ਸਿੱਧੂ ਸਾਹਿਬ ਵਿਸ਼ੇਸ਼ ਸਨਮਾਨ ਕਰਕੇ ਗਏ ਬੱਚਿਆਂ ਦਾ ਔਰ ਸਾਡਾ ਬਹੁਤ ਹੀ ਮਾਣ ਵਧਾਇਆ। ਸੋ ਇਸ ਤਰ੍ਹਾਂ ਦਾ ਹਰੇਕ ਸਾਲ ਪ੍ਰੋਗਰਾਮ ਹੁੰਦਾ ਹੈ, ਸਾਡਾ 20ਵਾਂ ਪ੍ਰੋਗਰਾਮ ਹੈ। ਸੋ ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰੋਗਰਾਮ ਹੈ, ਇਹਦੀਆਂ ਝਲਕੀਆਂ ਤੁਹਾਨੂੰ ਵੇਖਣ ਲਈ ਮਿਲਣਗੀਆਂ।
ਅਵਾਰਡ ਵੀ ਡਿਸਟਰੀਬਿਊਟ ਕਰਕੇ ਗਏ ਬੱਚਿਆਂ ਨੂੰ।
ਤੇ ਸਿੱਧੂ ਸਾਹਿਬ ਜਿਹਨਾਂ ਬੱਚੇ ਅਕੈਡਮਿਕ ਪ੍ਰਾਈਜ਼ਸ ਸੀਗੇ, ਉਹ ਡਿਸਟਰੀਬਿਊਟ ਕਰਕੇ ਗਏ ਨੇ। ਸਵੇਰੇ ਜਿਹੜੀ ਸ਼ਮਾ ਰੋਸ਼ਨ ਕੀਤੀ ਸੀ, ਉਹ ਸਰਦਾਰ ਜਗਬੀਰ ਸਿੰਘ ਸੋਖੀ ਜੀ ਕਰਕੇ ਗਏ ਸੀਗੇ ਤੇ ਸਾਡੇ ਗੱਤਕਾ ਕਲੱਬ ਦਾ ਇਨੋਗ੍ਰੇਸ਼ਨ ਕਰਕੇ ਗਏ ਨੇ, ਜਿਹੜੀ ਕਿ ਅਸੀਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਸ਼ੁਰੂ ਕੀਤਾ ਔਰ ਫ੍ਰੀ ਆਫ ਕਾਸਟ ਬੱਚਿਆਂ ਨੂੰ ਉਹਦੇ ਵਿੱਚ ਅਸੀਂ ਰੱਖਾਂਗੇ ਤਾਂ ਕਿ ਬੱਚੇ ਆਪਣਾ ਮਾਰਸ਼ਲ ਆਰਟ ਸਿੱਖ ਸਕਣ।
ਸੋ ਬਹੁਤ ਹੀ ਸ਼ਾਨਦਾਰ ਦਿਨ ਰਿਹਾ ਅੱਜ, ਬਹੁਤ ਹੀ ਪ੍ਰਾਪਤੀਆਂ ਬਹੁਤ ਰਹੀਆਂ ਔਰ ਸਪੋਰਟਸ ਦੇ ਜਿਹੜੇ ਸਾਡੇ ਸਟੇਟ ਤੇ ਨੈਸ਼ਨਲ ਲੈਵਲ ਦੇ ਪ੍ਰਾਈਜ਼ਸ ਸੀ, ਉਹ ਵੀ ਕੁਲਵੰਤ ਸਿੰਘ ਸਿੱਧੂ ਜੀ ਨੇ ਬੱਚਿਆਂ ਨੂੰ ਦਿੱਤੇ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ।
ਪੇਰੈਂਟਸ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸਕੂਲ ਆ ਜਿਹੜਾ ਨਾਮ ਰੋਸ਼ਨ ਹੋ ਰਿਹਾ?
ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਿਸ ਤਰ੍ਹਾਂ ਅਸੀਂ ਏਰੀਏ ਦੇ ਵਿੱਚ, ਜੇ ਇੱਕ ਕਹਾਵਤ ਹੁੰਦੀ ਹੈ ਕਿ ਆਪਣੇ ਹੱਡ ਬਾਲ ਕੇ ਰੋਸ਼ਨੀ ਕਰਨ ਵਾਲਾ ਕੰਮ ਹੈ ਜੋ ਅਸੀਂ ਕਰ ਰਹੇ ਹਾਂ, ਵਧੀਆ ਐਜੂਕੇਸ਼ਨ ਦੇਣ ਦੀ ਇੱਕ ਵਧੀਆ ਏਰੀਏ 'ਚ ਆ ਕੇ ਗੁਰੂ ਨਾਨਕ ਭਵਨ ਵਿਖੇ ਅੱਜ ਪ੍ਰੋਗਰਾਮ ਕਰਵਾ ਰਹੇ ਹਾਂ, ਜਿਹਦਾ ਕਿ ਕਿਰਾਇਆ ਹੀ ਹਜ਼ਾਰਾਂ ਵਿੱਚ ਹੈਗਾ। ਸੋ ਬੱਚਿਆਂ ਨੂੰ ਇੱਕ ਆਡੀਟੋਰੀਅਮ ਦੀ ਲੋੜ ਆ, ਬੱਚਿਆਂ ਨੂੰ ਆਡੀਟੋਰੀਅਮ ਦੇ ਵਿੱਚ ਅਸੀਂ ਪਰਫੋਰਮ ਕਰਵਾ ਰਹੇ ਹਾਂ। ਸੋ ਇਹ ਕਹਿਣਾ ਚਾਹੁੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਐਜੂਕੇਸ਼ਨ ਦਿਓ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਸਪੋਰਟਸ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਸੈਲਫ ਡਿਫੈਂਸ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਚਾਹੇ ਉਹ ਮਾਰਸ਼ਲ ਆਰਟ ਹੈ, ਚਾਹੇ ਉਹ ਗੱਤਕਾ ਆ, ਉਹਨਾਂ ਨੂੰ ਉਹਨਾਂ ਵਿੱਚ ਇਨਵੋਲਵ ਕਰੋ। ਉਹਨਾਂ ਨੂੰ ਮੋਬਾਈਲ ਫੋਨਸ ਤੋਂ ਦੂਰ ਰੱਖੋ ਪਲੀਜ਼। ਮੋਬਾਈਲ ਫੋਨ ਇੱਕ ਕੋਹੜ ਆ ਜਿਹੜਾ ਕਿ ਬੱਚਿਆਂ ਨੂੰ ਦੀਮਕ ਵਾਂਗੂ ਲੱਗ ਗਿਆ ਅਤੇ ਪੇਰੈਂਟਸ ਨੂੰ ਉਸ ਚੀਜ਼ ਦਾ ਪਤਾ ਨਹੀਂ। ਸੋ ਇਹ ਚੀਜ਼ਾਂ ਦਾ ਰਿਜ਼ਲਟ ਸਾਨੂੰ ਅਗਲੇ 10 ਸਾਲਾਂ ਵਿੱਚ ਮਿਲਣਗੇ। ਬੱਚਿਆਂ ਦੀ ਫਿਜ਼ੀਕਲ, ਬੱਚਿਆਂ ਦੀ ਸਾਈਟ, ਆਈਸਾਈਟ ਵੀਕ ਹੋ ਜਾਏਗੀ, ਬੱਚਿਆਂ ਦਾ ਮੈਂਟਲ ਲੈਵਲ ਗਿਰ ਜਾਏਗਾ। ਸੋ ਪਲੀਜ਼ ਪੇਰੈਂਟਸ ਨੂੰ ਇਹੀ ਬੇਨਤੀਆਂ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਨਾਈਟਿੰਗੇਲ ਸਕੂਲ ਵਿੱਚ ਬੱਚੇ ਲੈ ਕੇ ਆਓ ਅਤੇ ਮੈਂ ਉਹਨਾਂ ਨੂੰ ਤਰਾਸ਼ ਕੇ ਤੁਹਾਨੂੰ ਦੇਵਾਂਗੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ।
Live Tej Channel ਦੇ ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਵਿਸ਼ੇਸ਼ ਰਿਪੋਰਟ।